ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਮਾਂਸੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਲੋਕ ਸਭਾ ਨੂੰ ਲੈ ਕੇ ਸੁਖਬੀਰ ਬਾਦਲ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਬਾਦਲ ਦਾ ਇੱਥੇ ਜਿਹੜਾ ਬਿਆਨ ਆਇਆ ਹੈ ਉਹ ਇੱਥੇ ਆਇਆ ਹੈ ਕਿ ਲੋਕਸਭਾ ਚੁਣਾਵ ਦੇ ਵਿੱਚ ਉਹ ਆਪ ਚੋਣਾਂ ਦੇ ਵਿੱਚ ਖੜੇ ਨਹੀਂ ਹੋਣਗੇ, ਬਲਕਿ ਆਪਣੇ ਉਮੀਦਵਾਰ ਉਹਨਾਂ ਨੇ ਇੱਥੇ ਮੈਦਾਨਾਂ ਦੇ ਵਿੱਚ ਉਤਾਰ ਦਿੱਤੇ ਨੇ ਤੇ ਉਮੀਦਵਾਰਾਂ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਵੱਡੀ ਮੀਟਿੰਗ ਹੈ ਉਹ ਵੀ ਇੱਥੇ ਕਰੀ ਜਾਵੇਗੀ ਤੇ ਇਸ ਮੀਟਿੰਗ ਦੇ ਵਿੱਚ ਜਿਹੜੇ ਅਹਿਮ ਫੈਸਲੇ ਨੇ ਤੇ ਰਣਨੀਤੀਆਂ ਨੇ ਉਹ ਉਹਨਾਂ ਨਾਲ ਡਿਸਕਸ ਵੀ ਕਰਨਗੇ। ਤੇ ਜੇਕਰ ਗੱਲ ਕਰੀਏ ਰਾਜਨੀਤੀ ਦੀ, ਚੋਣਾਂ ਦੀ, ਕਿਉਂਕਿ ਚੁਣਾਵ ਹੁਣ ਬਹੁਤ ਜਲਦ ਹੀ ਆਉਣ ਵਾਲੇ ਨੇ ਤੇ ਇੱਥੇ ਚੁਣਾਵ ਆਉਣ ਵਾਲੇ ਨੇ ਤੇ ਜਿਹੜੀ ਉਹਨਾਂ ਦੀ ਸਟ੍ਰੈਟਜੀਜ਼ ਨੇ, ਉਹਨਾਂ ਦੀ ਤਿਆਰੀਆਂ ਨੇ, ਉਹ ਕਿੱਦਾਂ ਦੀ ਚੱਲ ਰਹੀਆਂ ਨੇ, ਇਸ ਦੇ ਉੱਤੇ ਵੀ ਆਪਾਂ ਚਰਚਾ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਪੰਜਾਬ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਵੱਲੋਂ ਇੱਥੇ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਹਰ ਜ਼ਿਲ੍ਹੇ ਦੇ ਵਿੱਚ ਜਾ ਕੇ, ਹਰ ਕਸਬੇ ਦੇ ਵਿੱਚ ਜਾ ਕੇ, ਤਾਂ ਇੱਥੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਉਹ ਵੀ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਜੁੜ ਰਹੇ ਨੇ ਤੇ ਉਹਨਾਂ ਦੀ ਪਾਰਟੀ ਦੇ ਵਿੱਚ ਕਾਫੀ ਜਿਹੜੇ ਉਮੀਦਵਾਰ ਨੇ ਉਹ ਹੁਣ ਨਿਕਲ ਕੇ ਸਾਹਮਣੇ ਵੀ ਆਏ ਨੇ ਤੇ ਬਹੁਤ ਜਿਹੜੇ ਸਟਰੋਂਗ ਉਮੀਦਵਾਰ ਨੇ ਉਹਨਾਂ ਨੇ ਲੈ ਕੇ ਆਏ ਨੇ। ਤੇ ਅੱਜ ਉਮੀਦਵਾਰਾਂ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਇੱਥੇ ਅਹਿਮ ਜਿਹੜੀ ਵੱਡੀ ਮੀਟਿੰਗ ਹੈ ਉਹ ਹੋਣ ਜਾ ਰਹੀ ਹੈ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸੁਖਬੀਰ ਬਾਦਲ ਦਾ ਇੱਥੇ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ, ਜਿਸ 'ਚ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਲੋਕਸਭਾ ਚੁਣਾਵ ਦੇ ਵਿੱਚ ਮੈਂ ਨਹੀਂ ਇਸ ਵਾਰ ਚੁਣਾਵ ਲੜਾਂਗਾ, ਬਲਕਿ ਜਿਹੜੇ ਮੇਰੇ ਉਮੀਦਵਾਰ ਨੇ ਉਹ ਇੱਥੇ ਚੁਣਾਵ ਲੜਨਗੇ ਤੇ ਪਾਰਟੀ ਇੱਥੇ ਕਿੰਨੀ ਕੁ ਜ਼ਿਆਦਾ ਸਟਰੋਂਗ ਨਜ਼ਰ ਆਵੇਗੀ ਇਹ ਤਾਂ ਪਰ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਹਾਂਜੀ, ਸਾਡੇ ਨਾਲ ਇੱਥੇ ਕਾਲਰ ਵੀ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਜੀ ਸ਼ਰਮਾ ਬੋਲ ਰਿਹਾ ਮੈਡਮ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਜਿਸ 'ਚੋਂ ਕਹਿ ਰਹੇ ਨੇ ਕਿ ਲੋਕਸਭਾ ਚੁਣਾਵ ਮੈਂ ਇੱਥੇ ਨਹੀਂ ਲੜਾਂਗਾ, ਬਲਕਿ ਮੈਂ ਆਪਣੇ ਜਿਹੜੇ ਸਟਰੋਂਗ ਨੁਮਾਇੰਦੇ ਨੇ, ਉਮੀਦਵਾਰ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ।
ਬਿਲਕੁਲ ਮੈਡਮ, ਦੇਖੋ ਅੱਜ ਕੱਲ੍ਹ ਜਿਹੜੀਆਂ ਪਾਰਟੀਆਂ ਸਾਰੀਆਂ ਸਰਗਰਮ ਹੈ।
ਜੀ।
ਅਕਾਲੀ ਦਲ ਪਾਰਟੀ ਦੀ ਗੱਲ ਕਰੀਏ, ਦੇਖੋ ਆਪਣਾ ਕਿਤੇ ਨਾ ਕਿਤੇ ਰੋਡ ਸ਼ੋਅ ਕਰਨੇ, ਪੰਜਾਬ ਬਚਾਓ ਯਾਤਰਾ ਕਿਤੇ ਨਾ ਕਿਤੇ ਕੱਢਣੀ, ਜਾਂ ਕੋਈ ਨਾ ਕੋਈ ਬਿਆਨ ਆ ਜਾਣਾ, ਜਾਂ ਫਿਰ ਅਸੀਂ ਕੱਲ੍ਹ ਇੱਕ ਵੀਡੀਓ ਦੇਖ ਰਹੇ ਸੀ ਮੈਡਮ, ਜਿਹਦੇ ਵਿੱਚ ਗੱਡੀ ਦੇ ਉੱਤੇ ਬੈਠੇ ਆ ਬੀਬਾ ਹਰਸਿਮਰਤ ਤੇ ਸੁਖਬੀਰ ਬਾਦਲ, ਇਹ ਵੀ ਇੱਕ ਪਰਿਵਾਰ ਕੋਈ ਆਉਂਦਾ, ਲੇਡੀਜ਼ ਬਜ਼ੁਰਗ ਆ, ਉਹਦੇ ਹੱਥ 'ਚ ਲੱਕੜੀ ਚੱਕੀ ਹੋਈ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ ਹਾਂਜੀ। ਹੂੰ
ਕਿਤੇ ਨਾ ਕਿਤੇ ਲੋਕ ਦਿਖਾਉਂਦੇ ਵੀ ਅਸੀਂ ਤੁਹਾਡੇ ਨਾਲ ਹੈ।
ਜੀ।
ਦੇਖੋ ਮੈਡਮ, ਬਹੁਤ ਮੁਸ਼ਕਲ ਹੈ ਜੀ ਪੈਂਡਾ।
ਹੂੰ
ਪੈਂਡਾ ਬਹੁਤ ਮੁਸ਼ਕਲ ਹੈ, ਕਿਉਂਕਿ ਗ੍ਰਾਫ ਪਾਰਟੀ ਦਾ ਜਦੋਂ ਗਿਰ ਜਾਂਦਾ ਹੈ ਜੀ, ਉਸ ਨੂੰ ਉੱਤੇ ਚੱਕਣ ਦੇ ਵਿੱਚ ਬਹੁਤ ਸੰਘਰਸ਼ ਕਰਨਾ ਪੈਂਦਾ ਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ।
ਹੂੰ ਜੀ। ਹੂੰ ਹਾਂਜੀ।
ਦੇਖੋ, ਸੁਖਬੀਰ ਬਾਦਲ ਨੂੰ ਬਹੁਤ ਮਿਹਨਤ ਕਰਨੀ ਪਊਗੀ।
ਹੂੰ
ਚਲੋ ਆਪਣਾ ਉਹਨਾਂ ਨੇ ਚੋਣਾਂ ਦੇ ਵਿੱਚ ਲੜਨ ਦਾ ਨਾ ਲੜਨ ਦਾ ਜਿਹੜਾ ਫੈਸਲਾ ਲਿਆ, ਚਲੋ ਅਗਲੇ ਦੀ ਮਰਜ਼ੀ ਹੁੰਦੀ ਹੈ ਜੀ, ਪਰ ਕਿਤੇ ਨਾ ਕਿਤੇ ਜੋ ਸਟਰੋਂਗ ਦੀ ਗੱਲ ਕਰਦਾ ਜੀ, ਸਟਰੋਂਗ ਉਮੀਦਵਾਰ ਮੈਂ ਉਤਾਰੂੰਗਾ ਜੀ, ਤਾਂ ਉਹ ਖੁਦ ਕਿਆ ਸਟਰੋਂਗ ਨਹੀਂ ਜੀ ਹੈ।
ਹੂੰ ਜੀ। ਹੂੰ ਜੀ, ਬਿਲਕੁਲ।
ਦੇਖੋ, ਆਪ ਜਿਹੜੇ ਮੇਨ ਜਿਹਨੂੰ ਆਪਾਂ ਇੰਜਨ ਕਹਿ ਦਿੰਦੇ ਹਾਂ ਟ੍ਰੇਨ ਦਾ, ਜਾਂ ਤੁਸੀਂ ਪ੍ਰਧਾਨ ਕਹਿ ਦਿਓ ਵੀ ਪ੍ਰਧਾਨ ਸਾਹਿਬ ਆ, ਕਿਤੇ ਨਾ ਕਿਤੇ ਉਹੀ ਚੋਣ ਨਹੀਂ ਲੜਨਗੇ, ਦੇਖੋ ਕਿਤੇ ਨਾ ਕਿਤੇ ਇਸ ਚੀਜ਼ ਦਾ ਅਸਰ ਪੈਂਦਾ ਮੈਡਮ।
ਹੂੰ ਜੀ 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 ਬਿਲਕੁਲ।
ਉਹਨਾਂ ਨੇ ਕਿਆ ਸੋਚ ਕੇ ਇਹ ਫੈਸਲਾ ਲਿਆ ਤਾਂ ਉਹਨਾਂ ਦੀ ਸੋਚ ਹੈ ਜੀ, ਪਰ ਕਿਤੇ ਨਾ ਕਿਤੇ ਸਾਡੇ ਹਿਸਾਬ ਨਾਲ ਉਹਨਾਂ ਨੂੰ ਚੋਣਾਂ 'ਚ ਖੜਨਾ ਚਾਹੀਦਾ ਸੀ।
ਹੂੰ ਹੂੰ
ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ, ਪਾਰਟੀਆਂ ਦੀ ਅਪ ਡਾਊਨ ਹੁੰਦੀ ਰਹਿੰਦੀ ਹੈ, ਕਿਤੇ ਨਾ ਕਿਤੇ ਹੌਸਲਾ ਨਹੀਂ ਗੇਰਨਾ ਚਾਹੀਦਾ ਬੰਦੇ ਨੂੰ, ਹੌਸਲੇ ਤੋਂ ਕੰਮ ਲੈ ਕੇ ਅੱਗੇ ਵਧਣ ਦੀ ਗੱਲ ਕਰਨੀ ਚਾਹੀਦੀ ਹੈ।
ਜੀ। ਹਾਂਜੀ, ਸੰਜੀਵ ਸ਼ਰਮਾ ਜੀ, ਉਹਨਾਂ ਦੇ ਵੱਲੋਂ ਇੱਥੇ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੈਂ ਆਪਣੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਰਿਹਾ, ਪਰ ਕੀ ਲੱਗਦਾ ਹੈ ਕਿ ਇਸ ਦਾ ਪਾਰਟੀ ਦੇ ਉੱਤੇ ਅਸਰ ਦੇਖਣ ਨੂੰ ਮਿਲੇਗਾ? ਕਿਉਂਕਿ ਕਈ ਵਾਰ ਕੀ ਹੈ ਕਿ ਉਮੀਦਵਾਰਾਂ ਨੂੰ ਲੋਕ ਵੋਟ ਨਹੀਂ ਪਾਉਂਦੇ ਤੇ ਲੋਕ ਵੀ ਚਾਹੁੰਦੇ ਨੇ ਕਿ ਜਿਹੜਾ ਮੇਨ ਬੰਦਾ ਹੈ ਉਹ ਵੀ ਵੋਟਾਂ ਦੇ ਵਿੱਚ ਉਤਰੇ।
ਹਾਂ ਬਿਲਕੁਲ ਮੈਡਮ, ਦੇਖੋ ਮੈਂ ਤਾਂ ਪਹਿਲੇ ਹੀ ਕਹਿ ਚੁੱਕਿਆ ਵੀ ਦੇਖੋ ਫਰਕ ਪੈਂਦਾ ਜੀ ਇਸ ਚੀਜ਼ ਦਾ, ਇਸ ਚੀਜ਼ ਦਾ ਫਰਕ ਪਊਗਾ, ਇਹ ਲਾਸ 'ਚ ਆਵੇ ਜਾਂ ਬਰਾਬਰ 'ਚ ਆਵੇ, ਦੇਖੋ ਇਹ ਤਾਂ ਉਹਨਾਂ ਦੀ ਸੋਚ ਹੈ ਜੀ, ਉਹਨਾਂ ਨੇ ਕੋਈ ਸੋਚ ਕੇ ਫੈਸਲਾ ਲਿਆ।
ਹੂੰ ਹਾਂਜੀ, ਬਿਲਕੁਲ। ਹੂੰ ਹਾਂਜੀ। ਹੂੰ
ਸਾਡੇ ਹਿਸਾਬ ਨਾਲ ਤਾਂ ਚੋਣ ਮੈਦਾਨ ਦੇ ਵਿੱਚ ਰਹਿਣਾ ਚਾਹੀਦਾ ਸੀ।
ਜੀ। ਹੂੰ
ਚੋਣ ਮੈਦਾਨ ਦੇ ਵਿੱਚ ਰਹਿ ਕੇ ਕਿਤੇ ਨਾ ਕਿਤੇ ਜੋ ਆਪਣੀ ਉਹਨਾਂ ਨੂੰ ਸੀਟ ਮੈਂਬਰ ਪਾਰਲੀਮੈਂਟ ਜੋ ਬਣ ਰੋਕਣਾ ਹੈ, ਉਹ ਕਿਤੇ ਨਾ ਕਿਤੇ ਤੁਸੀਂ ਵਿਧਾਨ ਸਭਾ ਤੱਕ ਹੀ ਸੀਮਿਤ ਰਹਿ ਜਾਓਗੇ।
ਹੂੰ ਹਾਂਜੀ। ਤੇ ਦੇਖੋ ਇੱਥੇ ਕੀ ਲੱਗਦਾ ਹੈ, ਇੱਥੇ ਸਰ ਜੇਕਰ ਆਪਾਂ ਸੰਗਰੂਰ ਦੀ ਗੱਲ ਕਰੀਏ ਤਾਂ ਇੱਥੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ, ਦੇਖੋ ਇਹ ਚੋਣ ਮੈਦਾਨ ਦੇ ਵਿੱਚ ਇੱਥੇ ਉਤਰਨਗੇ, ਤੇ ਜੇਕਰ ਗੱਲ ਕਰਾਂ ਕਿ ਭਗਵੰਤ ਮਾਨ ਵੀ ਨੇ, ਤੇ ਕੀ ਲੱਗਦਾ ਕਿ ਮੁਕਾਬਲਾ ਇਸ ਵਾਰ ਟੱਕਰ ਦਾ ਹੋਵੇਗਾ?
ਬਿਲਕੁਲ ਮੈਡਮ, ਦੇਖੋ ਟੱਕਰ ਦਾ ਹੀ ਹੁੰਦਾ ਜੀ।
ਹੂੰ ਜੀ।
ਕੁਝ ਸੀਟਾਂ ਏਦਾਂ ਦੀਆਂ ਹੁੰਦੀਆਂ ਜਿਹਨੂੰ ਅਸੀਂ ਹੌਟ ਸੀਟਾਂ ਕਹਿ ਦਿੰਦੇ ਹਾਂ ਜੀ, ਕੁਝ ਸੀਟਾਂ ਏਦਾਂ ਦੀਆਂ ਜੀ ਜਿਹੜੀਆਂ ਤੇ ਹੀ ਨਿਗਾਹ ਹੁੰਦੀ ਹੈ ਜਾਂ ਜਿਨ੍ਹਾਂ ਦੇ ਉੱਤੇ ਦਿੱਗਜ ਬੰਦੇ ਖੜੇ ਹੁੰਦੇ ਆ, ਪਰ ਜਿੱਤਣਾ ਹਾਰਨਾ ਇੱਕ ਨੇ ਜਿੱਤਣਾ ਇੱਕ ਨੇ ਹਾਰਨਾ ਤਾਂ ਹੈ ਉਹ ਆ ਮੈਡਮ।
ਹੂੰ ਜੀ। ਹੂੰ ਬਿਲਕੁਲ।
ਦੇਖੋ ਸਿਮਰਨਜੀਤ ਮਾਨ ਦੀ ਗੱਲ ਕਰੀਏ, ਉਹਨਾਂ ਦੀ ਜਿਹੜੀ ਪਿਛਲੀ ਜਿਮਨੀ ਚੋਣਾਂ 'ਚ ਜਿੱਤ ਪ੍ਰਾਪਤ ਕੀਤੀ ਸੀ ਜਾਂ ਹੁਣ ਵੀ ਲੋਕਾਂ ਦੀ ਜਿਹੜੀ ਹਵਾ ਉਧਰ ਵੀ ਕਿਤੇ ਨਾ ਕਿਤੇ ਲੋਕਾਂ ਦਾ ਇਸ਼ਾਰਾ ਹੈਗਾ।
ਹੂੰ
ਠੀਕ ਹੈ, ਕੋਈ ਗੱਲ ਨਹੀਂ। ਦੇਖੋ ਜਿਹੜਾ ਦਮ ਜਿਹਦੇ 'ਚ ਦਮ ਹੋਊਗਾ ਉਹ ਕਿਤੇ ਨਾ ਕਿਤੇ ਮੈਦਾਨ 'ਚ ਬਾਜੀ ਮਾਰ ਦੂਗਾ। ਉਹ ਕਹਿੰਦੇ ਨਾ ਪੰਜਾਬੀਆਂ ਦੇ ਵੀ, ਪੰਜਾਬੀ ਦੇ ਵਿੱਚ ਗਾਣੇ ਵੀ ਬਣੇ ਹੋਏ ਆ, ਕਹਾਵਤਾਂ ਵੀ ਆ ਵੀ ਕੁੰਡੀਆਂ ਦੇ ਸਿੰਗ ਫਸ ਗਏ ਕੋਈ ਮਿੱਤਰੂ ਵੜੇਵੇਂ ਖਾਣੇ, ਜਿਹਨੇ ਵੜੇਵੇਂ ਖਾਧੇ ਹੋਣਗੇ ਉਹ ਮਿੱਤਰੂ ਵੀ ਵੜੇਵੇਂ, ਮਤਲਬ ਜਿਹਨੇ ਲੋਕਾਂ ਦਾ ਕੰਮ ਕਰਿਆ ਹੋਊਗਾ, ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰਿਆ ਹੋਊਗਾ, ਰਾਜ ਕਰਿਆ ਹੋਊਗਾ, ਉਹ ਲੋਕ ਜਿੱਤਣਗੇ।
ਹੂੰ ਹੂੰ ਜੀ ਬਿਲਕੁਲ।
ਤੇ ਕੀ ਲੱਗਦਾ ਕਿ ਦੇਖੋ ਇੱਥੇ ਸਾਫ਼ ਤੌਰ ਤੇ ਪੰਜਾਬ ਬਚਾਓ ਜਿਹੜੀ ਯਾਤਰਾ ਇਹਨਾਂ ਵੱਲੋਂ ਲਗਾਤਾਰ ਕੱਢੀ ਜਾ ਰਹੀ ਹੈ ਅਕਾਲੀ ਦਲ ਵੱਲੋਂ, ਸਰ ਕੀ ਲੱਗਦਾ ਕਿ ਇਸ ਦਾ ਵੀ ਬਹੁਤ ਜ਼ਿਆਦਾ ਅਸਰ ਲੋਕਾਂ ਉੱਤੇ ਦੇਖਣ ਨੂੰ ਮਿਲੇਗਾ? ਕਿਉਂਕਿ ਇਸ ਦੇ ਵਿੱਚ ਲਗਾਤਾਰ ਜਿਹੜਾ ਕਿਹਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਕਿ ਇੱਥੇ ਦੇਖੋ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜੋ ਵੀ ਕੁਰੀਤੀਆਂ ਨੇ ਉਹਨਾਂ ਨੂੰ ਖਤਮ ਕਰਨ ਦਾ ਇੱਥੇ ਪੂਰਾ ਪੂਰਾ ਜ਼ੋਰ ਲਗਾਵਾਂਗੇ।
ਦੇਖੋ ਮੈਡਮ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀ ਜੀ ਵੀ ਇਹ ਗੱਲਾਂ ਉਹ ਕਰ ਸਕਦੀ ਹੈ, ਉਹ ਪਾਰਟੀ ਕਰ ਸਕਦੀ ਜਿਹੜੀ ਨਵੀਂ ਹੋਵੇ ਜੀ,
ਹੂੰ ਜੀ।
ਜਾਂ ਜਿਹੜਾ ਬੰਦਾ ਨਵਾਂ ਹੋਵੇ ਜੀ।
ਹੂੰ
ਤੁਹਾਡੀ ਤਾਂ ਸਰਕਾਰਾਂ ਕਾਂਗਰਸ ਅਕਾਲੀਆਂ ਨੇ ਤਾਂ ਦੇਖੋ ਕਿਤੇ ਨਾ ਕਿਤੇ ਵੰਡ ਕੇ ਜਿਹੜੇ 35-35 ਸਾਲ ਕਿਤੇ ਨਾ ਕਿਤੇ ਇਹਨਾਂ ਦੇ ਹਿੱਸੇ ਆਏ ਹੋਏ ਆ।
ਜੀ।
ਜੇ ਤੁਸੀਂ ਕੁਰੀਤੀਆਂ ਦੀ ਗੱਲ ਕਰਦੇ ਹੋ ਜਾਂ ਪੰਜਾਬ ਦੇ ਵਿੱਚ ਕੋਈ ਚੀਜ਼ ਖਤਮ ਕਰਨ ਦੀ ਗੱਲ ਕਰਦੇ ਹੋ ਜਾਂ ਪੰਜਾਬ ਨੂੰ ਰੰਗਲਾ ਬਣਾਉਣ ਦੀ ਗੱਲ ਕਰਦੇ ਹੋ, ਜਿਸ ਟਾਈਮ ਤੁਹਾਡੀਆਂ ਕੁਰਸੀਆਂ ਸੀਗੀਆਂ, ਤੁਹਾਡੀਆਂ ਸਰਕਾਰਾਂ ਸੀਗੀਆਂ, ਉਸ ਟਾਈਮ ਤੁਸੀਂ ਕਿਉਂ ਨਹੀਂ ਜਾਗੇ ਫਿਰ?
ਹੂੰ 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 ਜੀ ਬਿਲਕੁਲ। ਇਹ ਤਾਂ ਦੇਖੋ ਵੱਡੇ ਸਵਾਲ ਨੇ ਕਿ ਜਦੋਂ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਸੀ ਉਦੋਂ ਵੀ ਇਹ ਕੁਰੀਤੀਆਂ ਸੀ, ਉਦੋਂ ਇਹਨਾਂ ਸਭ ਚੀਜ਼ਾਂ ਉੱਤੇ ਕੰਮ ਕਿਉਂ ਨਹੀਂ ਕੀਤਾ ਗਿਆ, ਇਹ ਵੀ ਇੱਥੇ ਵੱਡਾ ਸਵਾਲ ਹੈ।
ਇਹ ਤਾਂ ਇੱਕ ਬਿਲਕੁਲ ਮੈਡਮ, ਹੁਣ ਤਾਂ ਦੇਖੋ ਲੋਕਾਂ ਨੂੰ ਜਿਵੇਂ ਕਹਿ ਦਿੰਦੇ ਨਾ ਵੀ ਆਪਾਂ ਨੇ ਭਰਮਾਉਣਾ ਜਾਂ ਲੋਕਾਂ ਨੂੰ ਆਪਣੇ ਜਾਲ ਫਸਾਉਣਾ, ਸਿਰਫ ਉਹੀ ਗੱਲਾਂ, ਕੋਈ ਵਜ਼ਨਦਾਰ ਗੱਲ ਇਹਨਾਂ ਦੀ ਨਹੀਂ ਹੋਣੀ, ਵਜ਼ਨਦਾਰ ਗੱਲ ਕੋਈ ਨਾ ਕੋਈ ਕਾਂਗਰਸੀਆਂ ਦੀ ਨਹੀਂ ਹੋਣੀ, ਕਿਉਂਕਿ ਇਹ ਲੋਕ ਆਪਣੀਆਂ ਪਾਰਟੀਆਂ ਹੰਢਾ ਚੁੱਕੇ ਆ।
ਜੀ। ਹੂੰ ਹਾਂਜੀ।
ਹੁਣ ਚਲੋ ਠੀਕ ਹੈ, ਆਮ ਆਦਮੀ ਪਾਰਟੀ ਕੋਈ ਨਵੀਂ ਪਾਰਟੀ, ਕੋਈ ਲੋਕਾਂ ਦੀਆਂ ਉਮੀਦਾਂ ਹੁੰਦੀਆਂ ਨਵੇਂ ਬੰਦਿਆਂ ਤੇ, ਤਾਂ ਹੋ ਸਕਦਾ ਉਹਨਾਂ ਦਾ ਕੋਈ ਨਾ ਕੋਈ ਚਾਂਸ ਕਿਤੇ ਨਾ ਕਿਤੇ ਬਣ ਜਾਵੇ, ਕਿਉਂਕਿ ਨਵੀਂ ਪਾਰਟੀ ਚਾਹੇ ਆਮ ਆਦਮੀ ਵੀ ਨਾ ਹੋਵੇ, ਕੋਈ ਹੋਰ ਵੀ ਹੋਵੇ, ਤਾਂ ਉਹਨਾਂ ਤੇ ਲੋਕ ਥੋੜ੍ਹਾ ਭਰੋਸਾ ਕਰ ਸਕਦੇ।
ਹੂੰ
ਜਿਹੜੇ ਬੰਦੇ ਨੇ ਸਰਕਾਰਾਂ ਹੰਢਾ ਚੁੱਕੇ ਆ, ਕੁਰਸੀਆਂ ਹੰਢਾ ਚੁੱਕੇ ਆ, ਉਹਨਾਂ ਨੂੰ ਤੁਸੀਂ ਕੀ ਕਹੋਗੇ ਜਾਂ ਕੀ ਕਹਿਣਗੇ ਵੀ ਤੁਹਾਡੇ ਲਈ ਕੀ ਸੁਧਾਰ ਕਰੋਗੇ ਜੀ ਅਸੀਂ?
ਜੀ ਬਿਲਕੁਲ। ਤੇ ਦੇਖੋ ਪਾਰਟੀਆਂ ਤਾਂ ਸਾਰੀਆਂ ਇੱਥੇ ਸਰਗਰਮ ਨੇ, ਚੁਣਾਵ ਵੀ ਨਜ਼ਦੀਕ ਆ ਰਹੇ ਨੇ ਤੇ ਸਾਰੀ ਪਾਰਟੀਆਂ ਜ਼ੋਰ ਵੀ ਪੂਰਾ ਪੂਰਾ ਲਗਾ ਰਹੀਆਂ ਨੇ ਮੈਦਾਨ ਦੇ ਵਿੱਚ ਉਤਰਨ ਦੇ ਲਈ। ਪਰ ਜੇਕਰ ਵਾਅਦਿਆਂ ਦੀ ਉਹੀ ਗੱਲ ਕਰੀਏ ਸਰ, ਪੁਰਾਣੀ ਗੱਲ ਹੈ ਦੇਖੋ, ਤੇ ਫੇਰ ਆਪਾਂ ਇੱਕ ਵਾਰ ਕਰਨ ਜਾ ਰਹੇ ਹਾਂ ਕਿ ਵਾਅਦੇ, ਲੋਕ ਕਹਿੰਦੇ ਨੇ ਵਾਅਦੇ ਤਾਂ ਬਹੁਤ ਕਰਦੇ ਹੋ ਜੀ, ਪਰ ਇੱਥੇ ਪੂਰੇ ਨਹੀਂ ਹੋ ਪਾਉਂਦੇ। ਕੀ ਲੱਗਦਾ ਕਿ ਇਸ ਵਾਰ ਚੁਣਾਵ ਕੋਈ ਬਦਲਾਵ ਲੈ ਕੇ ਆਵੇਗਾ ਪੰਜਾਬ ਦੇ ਵਿੱਚ?
ਦੇਖੋ ਮੈਡਮ, ਪਹਿਲਾਂ ਤਾਂ ਦੇਖੋ ਪਾਰਟੀਆਂ ਦੀ ਜਿਹੜੀ ਜੋੜ ਤੋੜ ਹੈ ਜੀ, ਨਵਾਂ ਪੁਰਾਣੇ ਚ ਆ ਗਿਆ, ਪੁਰਾਣਾ ਨਵੇਂ ਚ ਆ ਗਿਆ।
ਹੂੰ ਜੀ।
ਦੇਖੋ ਜਿਹੜੇ ਪੁਰਾਣੇ ਦਿੱਗਜ ਲੋਕ ਹੁੰਦੇ ਹੁਣ ਜਿਵੇਂ ਰਵਨੀਤ ਬਿੱਟੂ ਦੀ ਗੱਲ ਕਰਦੇ ਆ ਜੀ, ਕਿੰਨੀ ਤੁਹਾਡੀ ਦਾਦੇ ਪੋਤਿਆਂ ਤੱਕ ਤੁਹਾਡੀ ਸੀਐਮ ਦੀ ਕੁਰਸੀ ਘਰ ਤੁਹਾਡੇ ਰਹੀ ਹੈ।
ਹੂੰ ਹੂੰ ਜੀ।
ਦੇਖੋ ਪਰਮਾਤਮਾ ਨੇ ਜਾਂ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਕਾਂਗਰਸ ਪਾਰਟੀ ਦੇ ਪਰਿਵਾਰ ਨੂੰ ਦੇਣ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਉਹ ਸਾਰਾ ਕੁਝ ਭੁੱਲ ਕੇ, ਸਾਰਾ ਕੁਝ ਛੱਡ ਕੇ ਤੁਸੀਂ ਪਾਰਟੀ ਕਰਦੇ ਤੁਸੀਂ 20 ਕਰੋੜ ਜਾਂ 25 ਕਰੋੜ ਦੇ ਤੁਸੀਂ ਦਾਇਰੇ 'ਚ ਆ ਰਹੇ ਹੋ, ਕਿਉਂਕਿ ਜਿਹੜੀ ਬੀਜੇਪੀ ਪਾਰਟੀ ਹੈ ਉਹਦੇ ਹਮੇਸ਼ਾ ਆਰੋਪ ਲੱਗਦੇ ਆ ਰਹੇ ਆ ਵੀ ਕਿਸੇ ਵੀ ਮੈਂਬਰ ਪਾਰਲੀਮੈਂਟ ਨੂੰ ਜਾਂ ਐਮਐਲਏ ਨੂੰ ਖਰੀਦਦੀ ਹੈ, ਉਹ 20 ਜਾਂ 25 ਕਰੋੜ ਦੇ ਕੇ ਖਰੀਦਦੀ ਹੈ ਜੀ।
ਹੂੰ ਹੂੰ ਜੀ। ਹੂੰ ਹਾਂਜੀ। ਤੇ ਸਭ ਤੋਂ ਵੱਡਾ ਦੇਖੋ ਹਮੇਸ਼ਾ ਤੋਂ ਸਰ ਜਿਹੜਾ ਮੁੱਦਾ ਚੱਲਦਾ, ਹਮੇਸ਼ਾ ਤੋਂ ਹੀ ਚੱਲਦਾ ਹੈ, ਨਸ਼ਾ। ਕੀ ਕਹਿਣਾ ਚਾਹੋਗੇ ਕਿ ਇਸ ਵਾਰ ਨਸ਼ੇ ਤੇ ਕੋਈ ਠੱਲ ਪਵੇਗੀ?
ਨਹੀਂ ਮੈਡਮ, ਇਹ ਤਾਂ ਮੁੱਦੇ ਆ ਜੀ, ਇਹ ਮੁੱਦੇ ਆ, ਇਹਨਾਂ ਮੁੱਦਿਆਂ ਤੇ ਹੀ ਸਰਕਾਰਾਂ ਬਣਦੀਆਂ, ਇਹਨਾਂ ਮੁੱਦਿਆਂ ਤੇ ਹੀ ਸਰਕਾਰਾਂ ਚੱਲਦੀਆਂ।
ਹੂੰ ਜੀ।
ਭ੍ਰਿਸ਼ਟਾਚਾਰ, ਨਸ਼ਾ ਜਾਂ ਤੁਸੀਂ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਬੰਦ ਕਰ ਦਈਏ, ਫਿਰ ਤਾਂ ਇਹਨਾਂ ਦੀ ਸਰਕਾਰਾਂ ਕਿਤੇ ਨਾ ਕਿਤੇ ਕਿਤੇ ਬੰਦ ਹੋ ਜਾਣਗੀਆਂ।
ਹੂੰ ਹੂੰ ਜੀ।
ਕਿਉਂਕਿ ਹਮੇਸ਼ਾ ਹੀ ਇਹ ਲੋਕ ਕਹਿੰਦੇ ਅਸੀਂ ਇਹ ਕਰ ਦੂੰਗੇ, ਅਸੀਂ ਉਹ ਕਰ ਦੂੰਗੇ, ਜਦੋਂ ਇਹ ਸਰਕਾਰਾਂ ਦੇ ਵਿੱਚ ਸੀ ਉਦੋਂ ਕਿਉਂ ਨਹੀਂ ਕੀਤਾ ਜਾਂ ਹੁਣ ਕਿਉਂ ਨਹੀਂ ਜੀ ਹੋ ਰਿਹਾ?
ਹੂੰ
ਤੁਸੀਂ ਸਰਕਾਰਾਂ ਬਣਾਉਣ ਦੇ ਬਾਅਦ ਕਰੋਗੇ ਤਾਂ ਤੁਸੀਂ ਵਾਅਦਾ ਕਰਦੇ, ਹੁਣ ਕਿਉਂ ਨਹੀਂ ਕੋਸ਼ਿਸ਼ ਕਰਦੇ ਜੀ?
ਜੀ ਬਿਲਕੁਲ। ਹੂੰ ਹਾਂਜੀ, ਤੇ ਦੇਖੋ ਵਾਅਦੇ ਤਾਂ ਇੱਥੇ ਬਹੁਤ ਕੀਤੇ ਜਾਂਦੇ ਨੇ, ਹਮੇਸ਼ਾ ਤੋਂ ਹੀ ਆਪਾਂ ਵੀ ਦੇਖਿਆ ਹੀ ਹੈ ਕਿ ਸਰਕਾਰਾਂ ਕਿਤੇ ਨਾ ਕਿਤੇ ਕੰਮ ਵੀ ਕਰਦੀਆਂ ਨੇ, ਪਰ ਜੇਕਰ ਮੇਨਲੀ ਦੇਖਿਆ ਜਾਵੇ ਤਾਂ ਲੋਕਾਂ ਦੀਆਂ ਜਿਹੜੀ ਇਹ ਨਾਰਾਜ਼ਗੀਆਂ ਨੇ, ਸ਼ਿਕਾਇਤਾਂ ਨੇ, ਤੇ ਇਸ ਵਾਰ ਜਿਹੜੇ ਕਾਫੀ ਪਿੰਡ ਨੇ ਉਹਨਾਂ ਦੇ ਵਿੱਚ ਵੀ ਰੋਸ ਪਾਏ ਜਾ ਰਹੇ ਨੇ ਕਿ ਅਸੀਂ ਜੀ ਇੱਥੇ ਜਿਹੜੀ ਵੋਟ ਹੈ ਉਹ ਨਹੀਂ ਪਾਵਾਂਗੇ, ਕਿਉਂਕਿ ਸਰਕਾਰਾਂ ਜਿਹਨੂੰ ਵੀ ਇੱਥੇ ਵੋਟ ਪਾਉਂਦੇ ਆ ਉਹ ਵਾਅਦੇ ਤਾਂ ਬਹੁਤ ਕਰਦੀ ਹੈ, ਪਰ ਇੱਥੇ ਵਾਅਦੇ ਪੂਰੇ ਕੋਈ ਨਹੀਂ ਕਰ ਪਾਉਂਦਾ। ਤਾਂ ਇਹਨਾਂ ਚੀਜ਼ਾਂ ਦਾ ਕਿੰਨਾ ਕੁ ਜ਼ਿਆਦਾ ਚੁਣਾਵ ਤੇ ਅਸਰ ਪਏਗਾ?
ਬਿਲਕੁਲ ਪਏਗਾ ਮੈਡਮ, ਬਿਲਕੁਲ ਪਏਗਾ ਜੀ।
ਹੂੰ ਜੀ।
ਦੇਖੋ, ਪਿਛਲੀ ਵਿਧਾਨ ਸਭਾ ਦੀਆਂ ਵੋਟਾਂ ਦੀ ਗੱਲ ਕਰਦੇ ਹਾਂ ਜੀ, ਤਾਂ ਕਾਂਗਰਸ ਪਾਰਟੀ ਦਾ ਧਰਮ ਸਿੰਘ ਸਰੋਤ ਹੈ ਜੀ, ਇਹਨਾਂ ਤੇ ਘੁਟਾਲੇ ਦੇ ਇਲਜ਼ਾਮ ਲੱਗੇ ਹੈ ਜੀ।
ਹੂੰ ਹੂੰ ਜੀ।
ਉਹਨਾਂ ਦੀ ਵੀਡੀਓ ਦੇਖੋ ਵਾਇਰਲ ਹੋਈ ਹੈ, ਲੋਕਾਂ ਨੇ ਪਿੰਡ ਚੋਂ ਕੱਢਿਆ ਜੀ ਉਹਨਾਂ ਨੂੰ ਆਪਣੇ।
ਹੂੰ ਜੀ।
ਜਦੋਂ ਤੁਸੀਂ ਏਦਾਂ ਦੇ ਕੰਮ ਕਰੋਗੇ ਫਿਰ ਲੋਕਾਂ ਦੇ ਵਿੱਚ ਜਦੋਂ ਤੁਸੀਂ ਵੋਟਾਂ ਲੈਣ ਜਾਓਗੇ ਤਾਂ ਕਿਤੇ ਨਾ ਕਿਤੇ ਲੋਕ ਗੁੱਸਾ ਦਿਖਾਉਣਗੇ ਦਿਖਾਉਣਗੇ।
ਹੂੰ ਬਿਲਕੁਲ। ਤੇ ਲੋਕ ਇਸ ਵਾਰ ਚੁਣਾਵ ਨੂੰ ਲੈ ਕੇ ਸੁਚੇਤ ਤਾਂ ਬਹੁਤ ਨੇ ਸਰ ਇੱਥੇ, ਪਰ ਕੀ ਕਹਿਣਾ ਚਾਹੋਗੇ ਕਿ ਦੇਖੋ ਇੱਥੇ ਇਸ ਵਾਰ ਜੇਕਰ ਆਪਾਂ ਸ਼ਰਾਬ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਕਿਉਂਕਿ ਆਪਾਂ ਹਮੇਸ਼ਾ ਦੇਖਿਆ ਹੀ ਹੈ ਚੁਣਾਵ ਦੇ ਨਜ਼ਦੀਕ ਆਉਣ ਦੇ ਨਾਲ ਜਿਹੜਾ ਪਾਰਟੀਆਂ ਨੇ ਉਹ ਲੋਕਾਂ ਨੂੰ ਇੱਕ ਦੂਜੇ ਦੇ ਵੱਲ ਖਿੱਚਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦੀਆਂ ਨੇ, ਤੇ ਜਿਹੜੀ ਸ਼ਰਾਬ ਦੀ ਬੋਤਲਾਂ ਨੇ ਉਹ ਸ਼ਰੇਆਮ ਚੱਲਦੀਆਂ ਵੀ ਆਪਾਂ ਦੇਖ ਪਾਉਂਦੇ ਹੁੰਨੇ ਆ। ਤਾਂ ਇਸ ਵਾਰ ਕੀ ਲੱਗਦਾ ਹੈ ਕਿ ਇਹ ਜਿਹੜੀ ਚੀਜ਼ਾਂ ਨੇ ਇਹ ਵੀ ਇੱਥੇ ਦੇਖਣ ਨੂੰ ਮਿਲ ਸਕਦੀਆਂ ਨੇ ਅੱਗੇ ਅੱਗੇ?
ਬਿਲਕੁਲ ਮੈਡਮ, ਚੋਣ ਕਮਿਸ਼ਨ ਨੂੰ ਵੀ ਕੁਛ ਨਾ ਕੁਛ ਕਰਨ ਦੀ ਜ਼ਰੂਰਤ ਹੈ ਜੀ, ਕਿਉਂਕਿ ਜਦੋਂ ਏਦਾਂ ਦਾ ਕੁਛ ਹੁੰਦਾ, ਏਦਾਂ ਦੀਆਂ ਦੇਖੋ ਕੇਸ ਬਹੁਤ ਵਾਰ ਹਰੇਕ ਚੋਣਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੇ ਆ ਜੀ, ਵੀ ਫਲਾਣੀ ਜਗ੍ਹਾ ਤੋਂ ਪੈਸੇ ਵੰਡਦੇ ਫੜੇ ਗਏ, ਫਲਾਣੀ ਜਗ੍ਹਾ ਤੋਂ ਨਸ਼ਾ ਵੰਡਦੇ ਫੜੇ ਗਏ, ਫਲਾਣੀ ਜਗ੍ਹਾ ਤੋਂ ਸ਼ਰਾਬਾਂ ਵੰਡਦੇ ਫੜੇ ਗਏ, ਲੇਕਿਨ ਉੱਤੇ ਐਕਸ਼ਨ ਨਹੀਂ ਹੁੰਦਾ।
ਹੂੰ ਜੀ ਬਿਲਕੁਲ। ਹੂੰ ਜੀ। ਹੂੰ
ਕਿਤੇ ਨਾ ਕਿਤੇ ਉੱਤੇ ਐਕਸ਼ਨ ਦੀ ਜ਼ਰੂਰਤ ਹੈ।
ਜੀ ਬਿਲਕੁਲ। ਇੱਕ ਹੋਰ ਗੱਲ ਸਰ, ਜਿਹੜੀ ਸਾਰੀ ਪਾਰਟੀਆਂ ਦੇ ਵੱਲੋਂ ਸੁਣਨ ਨੂੰ ਮਿਲ ਰਹੀ ਹੈ ਕਿ 13-0 ਦੀ ਜਿੱਤ ਇੱਥੇ ਅਸੀਂ ਹੀ ਹਾਸਲ ਕਰਾਂਗੇ, ਸਾਰੀਆਂ ਹੀ ਮੈਕਸਿਮਮ ਜਿੰਨੀਆਂ ਵੀ ਪਾਰਟੀਆਂ ਨੇ ਉਹ ਇੱਥੇ ਗੱਲ ਕਰ ਰਹੀਆਂ ਨੇ, ਕੀ ਲੱਗਦਾ ਹੈ ਕਿ ਵਾਕਈ ਇੱਥੇ 13-0 ਦੀ ਜਿੱਤ ਕੋਈ ਪਾਰਟੀ ਕਰ ਸਕਦਾ ਹੈ?
ਬਹੁਤ ਮੁਸ਼ਕਲ ਆ ਮੈਡਮ।
ਹੂੰ
ਦੇਖੋ, ਬੀਜੇਪੀ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਰਸਤੇ ਬਹੁਤ ਔਖੇ ਆ ਜੀ।
ਜੀ।
ਕਾਂਗਰਸ ਦੀ ਗੱਲ ਕਰੀਏ, ਉਹਨਾਂ ਦੇ ਰਸਤੇ ਔਖੇ ਆ ਜੀ।
ਹੂੰ ਹਾਂਜੀ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਦਾ ਰਸਤਾ ਔਖਾ ਜੀ।
ਹੂੰ
ਦੇਖੋ ਜੇ ਆਉਣੀ ਆ ਤਾਂ ਕਿਤੇ ਨਾ ਕਿਤੇ ਮਿਲ ਵੰਡ ਕੇ ਆਉਣੀ ਆ ਜੀ।
ਹਾਂਜੀ।
ਜੀ ਜੋ ਦੇਖੋ ਸਾਡੀਆਂ ਕਿਆਸ ਰਾਈਆਂ ਮੈਡਮ, ਬਾਕੀ ਪਾਰਟੀਆਂ ਕਿਹੜੇ ਬੰਦੇ ਖੜੇ ਕਰਦੀਆਂ, ਕਿਹੜੀਆਂ ਸੀਟਾਂ ਤੇ ਖੜੇ ਕਰਦੀਆਂ, ਹਜੇ ਪੂਰਾ ਟਾਈਮ ਹੀ ਨਹੀਂ ਹੋਇਆ।
ਜੀ ਬਿਲਕੁਲ।
ਦੇਖੋ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖੋ ਸੁਖਬੀਰ ਬਾਦਲ ਨੂੰ ਅਪੀਲ ਕਰੂੰਗੇ ਜੀ।
ਹਾਂਜੀ।
ਵੀ ਦੇਖੋ ਨਾ ਤਾਂ ਜੀ ਉਹਨਾਂ ਦੀ ਕਦੇ ਸਪੋਰਟ ਕਰੀਏ, ਨਾ ਵਿਰੋਧਤਾ ਕਰੀਏ ਜੀ।
ਹਾਂਜੀ।
ਅਗਰ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਸੀਟ ਬਚਾਉਣੀ ਚਾਹੁੰਦੇ ਆ ਉਹ ਜਾਂ ਸੀਟ ਲੈਣੀ ਚਾਹੁੰਦੇ ਆ, ਤਾਂ ਕਿਤੇ ਨਾ ਕਿਤੇ ਰਣਜੀਤ ਸਿੰਘ ਗਿੱਲ ਗਿੱਲਪੁਰ ਤੋਂ, ਜਿਹੜੇ ਪਹਿਲਾਂ ਵਿਧਾਨ ਸਭਾ ਦੇ ਚੋਣਾਂ ਲੜੇ ਸੀਗੇ ਜੀ,
ਹਾਂਜੀ ਬਿਲਕੁਲ।
ਉਹਨਾਂ ਨੂੰ ਟਿਕਟ ਦੇਣ ਦੀ ਕੋਸ਼ਿਸ਼ ਕਰਨ, ਉਹ ਜਿੱਤ ਸਕਦੇ ਆ, ਕਿਉਂਕਿ ਪਹਿਲਾਂ ਵੀ ਅਨਮੋਲ ਗਗਨ ਮਾਨ ਦੀ ਆਮ ਆਦਮੀ ਪਾਰਟੀ ਦੀ ਹਵਾ ਸੀਗੀ, ਇਸ ਕਰਕੇ ਜਿੱਤ ਗਏ, ਨਹੀਂ ਉਹਨਾਂ ਦਾ ਨੰਬਰ ਪੱਕਾ ਸੀਗਾ ਜੀ।
ਜੀ ਜੀ ਬਿਲਕੁਲ। ਸੰਜੀਵ ਜੀ, ਇੱਥੇ ਇੱਕ ਹੋਰ ਜਿਹੜੇ ਕਾਲਰ ਨੇ ਉਹ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਰਾਏ ਲੈਂਦੇ ਹਾਂ।
ਅਗਰ ਇਹ ਸਲਾਹ ਮੰਨ ਸਕਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਕਿੱਥੋਂ ਬੋਲ ਰਹੇ ਹੋ?
ਸਤਿ ਸ੍ਰੀ ਅਕਾਲ ਜੀ ਮੈਡਮ, ਨਮਸਕਾਰ, ਮੈਂ mansa ਤੋਂ ਬੋਲਦਾ ਜੀ ਰਜਿੰਦਰ।
ਨਮਸਕਾਰ ਸਰ, ਨਮਸਕਾਰ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ।
Thank you madam.
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਹੈ ਕਿ ਲੋਕਸਭਾ ਚੁਣਾਵ ਨੂੰ ਲੈ ਕੇ ਸੁਖਬੀਰ ਬਾਦਲ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਤਾਂ ਮੀਟਿੰਗ ਕੀਤੀ ਜਾਏਗੀ ਤੇ ਦੂਜਾ ਉਹਨਾਂ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆਇਆ ਕਿ ਲੋਕਸਭਾ ਚੁਣਾਵ ਦੇ ਵਿੱਚ ਉਹ ਆਪ ਚੁਣਾਵ ਨਹੀਂ ਲੜਨਗੇ।
ਮੈਡਮ ਦੇਖੋ, ਦੇਰ ਨਾਲ ਲਿਆ ਗਿਆ ਇਹ ਵਧੀਆ ਫੈਸਲਾ ਹੈ।
ਜੀ।
ਇਹ ਤਾਂ ਫੈਸਲਾ ਮਤਲਬ 2017 ਤੋਂ ਬਾਅਦ ਹੀ ਲਿਆ ਜਾਣਾ ਚਾਹੀਦਾ ਸੀ ਬਾਦਲ ਸਾਹਿਬ ਵੱਲੋਂ, ਵੀ ਮਤਲਬ ਚੋਣਾਂ 'ਚ ਕੋਈ ਪਰਫਾਰਮੈਂਸ ਵਧੀਆ ਨਾ ਹੋਣ ਦੇ ਕਾਰਨ ਇਹਨਾਂ ਨੂੰ ਚੋਣਾਂ ਤੋਂ ਜਾਂ ਇਲੈਕਸ਼ਨਾਂ ਤੋਂ ਜਾਂ ਵੋਟਾਂ ਤੋਂ ਮਤਲਬ ਸਾਈਡ ਤੇ ਹੋਣਾ ਪਹਿਲਾਂ ਹੀ ਹੱਕ ਬਣਦਾ ਸੀਗਾ। ਠੀਕ ਹੈ ਵੀ ਇਹ ਤਾਂ ਦੇਰ ਆਏ ਤਾਂ ਦਰੁਸਤ ਹੈ ਜੀ।
ਜੀ, ਪਰ ਇਸ ਦੇ ਕਾਰਨ ਕੀ ਕਹਿ ਸਕਦੇ ਹਾਂ ਸਰ ਆਪਾਂ?
ਕਾਰਨ ਤਾਂ ਮੈਡਮ ਦੇਖੋ ਹੁਣ ਇਹ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਿਹੜੀ, ਇਹ ਦੋ ਸਿਧਾਂਤਾਂ ਤੇ ਚੱਲਦੀ ਹੈ ਜੀ, ਪੰਥ ਤੇ ਗ੍ਰੰਥ।
ਜੀ। ਜੀ।
ਹੁਣ ਪਤਾ ਨਹੀਂ ਕੀ ਕੁਝ ਮਜਬੂਰੀਆਂ ਜਾਂ ਕੁਝ ਵਜ੍ਹਾ ਮਤਲਬ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਵੀ ਇਹ ਪੰਥ ਤੇ ਗ੍ਰੰਥ ਦੋਨਾਂ ਨਾਲੋਂ ਹੀ ਦੂਰ ਹੋ ਗਈ ਪਾਰਟੀ।
ਹਾਂਜੀ।
ਇਸ ਕਰਕੇ ਫਿਰ ਇਹ ਪਾਰਟੀ ਹੈ ਜਿਹੜੀ ਥੋੜਾ ਜਿਹਾ ਮਤਲਬ ਸੰਕਟ ਦੇ ਵਿੱਚ ਆ ਗਈ।
ਜੀ।
ਲੋਕਾਂ ਦੇ ਮਨਾਂ 'ਚ ਤਾਂ ਬਹੁਤ ਮਤਲਬ ਹਜੇ ਵੀ ਗੁੱਸਾ ਹੈ ਇਸ ਗੱਲ ਦਾ, ਅਫਸੋਸ ਹੈ ਇਸ ਗੱਲ ਦਾ ਵੀ ਪੰਥ ਦੀ ਪਾਰਟੀ ਹੋਣ ਦੇ ਕਾਰਨ ਉਹ ਲੋਕ ਪੰਥ ਨੂੰ ਚਾਹੁੰਦੇ ਨੇ, ਪਰ ਉਹ ਜਿਹੜੀ ਇਹਨਾਂ ਦੀ ਉੱਪਰਲੀ ਟੀਮ ਹੈ ਉਹ ਸਾਰੀ ਟੀਮ ਤੋਂ ਕਿਨਾਰਾ ਕਰਕੇ ਮਤਲਬ ਜੇ ਪੰਥ ਨੂੰ ਚੜ੍ਹਦੀ ਕਲਾ 'ਚ ਕਰਨਾ ਹੈ ਤਾਂ ਇਹ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਬਣਾ ਦੇਣ ਤਾਂ ਇੱਥੇ ਹਾਲਾਤ ਕੁਝ ਹੋਰ ਹੀ ਬਣ ਸਕਦੇ ਹੈ।
ਜੀ। ਜੀ।
ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਾਂ ਕਹਿੰਦੇ ਆ ਵੀ 13 ਦੀਆਂ 13, 13 ਦੀਆਂ 13 ਨਹੀਂ ਤਾਂ 13 ਚੋਂ 10 ਤਾਂ ਲਾਜ਼ਮੀ ਲਿਆ ਸਕਦਾ, ਪਰ ਇਸ ਵਾਸਤੇ ਥੋੜਾ ਜਿਹਾ ਹੌਸਲਾ ਵੱਡਾ ਕਰਨ ਦੀ ਲੋੜ ਹੈ ਸੁਖਬੀਰ ਬਾਦਲ ਸਾਹਿਬ।
ਹਾਂਜੀ। ਜੀ। ਜੀ ਹਾਂਜੀ। ਸੰਜੀਵ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਰਾਜਿੰਦਰ ਜੀ ਨੇ ਇੱਥੇ ਇੱਕ ਜਿਹੜਾ ਦੂਜਾ ਮਸਲਾ ਹੈ, ਦੂਜਾ ਸਵਾਲ ਹੈ, ਉਹ ਰੱਖਿਆ ਹੈ ਕਿ ਇਹ ਫੈਸਲਾ ਇਹਨਾਂ ਨੂੰ ਇੱਥੇ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀ, ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇੱਥੇ ਕਿਹਾ ਸੀਗਾ ਕਿ ਦੇਖੋ ਜੇਕਰ ਮੋਢੀ ਹੀ ਇੱਥੇ ਜਿਹੜਾ ਲੋਕਸਭਾ ਚੁਣਾਵ ਦੇ ਵਿੱਚ ਨਹੀਂ ਉਤਰਨਗੇ ਤਾਂ ਉਮੀਦਵਾਰਾਂ ਤੇ ਵੀ ਅਸਰ ਪੈ ਸਕਦਾ ਹੈ।
ਬਿਲਕੁਲ ਮੈਡਮ, ਦੇਖੋ ਬਹੁਤ ਵਧੀਆ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ ਜੀ, ਕਿਉਂਕਿ ਅਸੀਂ ਪ੍ਰਧਾਨ ਨੂੰ ਦੇਖ ਕੇ ਗੱਲ ਕੀਤੀ ਹੈ ਵੀ ਪ੍ਰਧਾਨ ਨੂੰ ਨਹੀਂ ਮੈਦਾਨ ਛੱਡਣਾ ਚਾਹੀਦਾ, ਪ੍ਰਧਾਨ ਕਿਸੇ ਵੀ ਪਾਰਟੀ ਦਾ ਹੋਵੇ ਜੀ।
ਜੀ।
ਲੇਕਿਨ ਜੋ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੀ ਇਹ ਪੋਜੀਸ਼ਨ ਬਣੀ ਹੋਈ ਹੈ, ਸੁਖਬੀਰ ਬਾਦਲ ਦੀ ਪਾਰਟੀ ਦੀ ਪੋਜੀਸ਼ਨ ਬਣੀ ਹੋਈ ਹੈ, ਅਗਰ ਉਹ ਪ੍ਰਧਾਨ ਵੀ ਚੇਂਜ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਪਾਰਟੀ ਸਟੈਂਡ ਕਰ ਸਕਦੀ ਹੈ ਜੀ।
ਹੂੰ ਹੂੰ ਜੀ। ਹੂੰ
ਕਿਉਂਕਿ ਅਸੀਂ ਚੈਨਲ ਤੇ ਖੁੱਲ੍ਹ ਕੇ ਬੋਲਦੇ ਹਾਂ, ਸੈਂਟਰ ਚੋਂ ਰਾਹੁਲ ਗਾਂਧੀ ਇਹਦੇ ਕਰਕੇ ਕਾਂਗਰਸ ਪਿੱਛੇ ਆ ਰਹੀ ਹੈ, ਅਕਾਲੀ ਦਲ ਬਾਦਲਾਂ ਕਰਕੇ ਪਿੱਛੇ ਆ ਰਹੀ ਹੈ।
ਜੀ। ਹੂੰ
ਕਿਤੇ ਨਾ ਕਿਤੇ ਇਹ ਚੀਜ਼ਾਂ ਅਗਰ ਗੌਰ ਹੋ ਜਾਵੇ ਪਾਰਟੀਆਂ ਉੱਪਰ ਉੱਠ ਸਕਦੀਆਂ ਜੀ, ਪਤਾ ਨਹੀਂ ਹਾਈ ਕਮਾਂਡ ਕਿਆ ਸੋਚਦੀ ਹੈ ਜੀ।
ਹੂੰ ਜੀ ਬਿਲਕੁਲ। ਹਾਂਜੀ ਰਾਜਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਉਮੀਦਵਾਰਾਂ ਤੇ ਬਹੁਤ ਜ਼ਿਆਦਾ ਇੱਥੇ ਅਸਰ ਦੇਖਣ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ?
ਹਾਂਜੀ,
ਉਮੀਦਵਾਰਾਂ ਤੇ ਇੱਥੇ ਕਿੰਨਾ ਕੁ ਅਸਰ ਦੇਖਣ ਨੂੰ ਮਿਲੇਗਾ?
ਉਮੀਦਵਾਰਾਂ ਦਾ ਦੇਖੋ, ਉਮੀਦਵਾਰ ਹਲੇ ਤਾਂ ਇਹ ਨਹੀਂ ਪਤਾ ਲੱਗਦਾ ਵੀ ਉਮੀਦਵਾਰ ਉਹ ਟੀਮ 'ਚ ਹੋਣਗੇ ਜਾਂ ਪੰਥ 'ਚ ਹੋਣਗੇ ਜੀ।
ਹੂੰ ਜੀ।
ਮਤਲਬ ਪਹਿਲਾਂ ਤਾਂ ਜਿਹੜੀ ਇਹ ਟੀਮ ਹੈ, ਇਹਨਾਂ ਨੂੰ ਇਹ ਮਨ ਦੇ ਵਿੱਚੋਂ ਇਹ ਵਹਿਮ ਕੱਢਣਾ ਚਾਹੀਦਾ ਵੀ ਅਸੀਂ ਪੰਥ ਹਾਂ।
ਹੂੰ ਜੀ।
ਹਾਂਜੀ, ਪੰਥ ਤਾਂ ਗੁਰੂ ਗ੍ਰੰਥ ਸਾਹਿਬ ਦੀ ਟੀਮ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਹੈ, ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਪੰਥ ਉਹ ਹੈ।
ਹੂੰ ਹੂੰ ਜੀ। ਹੂੰ
ਜੇ ਇਹ ਮਤਲਬ ਸਾਰਾ ਉਧਰੋਂ ਸਾਰੇ, ਇਹ ਤਾਂ ਬਹੁਤ ਵੱਡਾ ਹੌਸਲਾ ਕੀਤਾ ਸੁਖਬੀਰ ਬਾਦਲ ਨੇ ਜਿਹੜਾ ਸਾਈਡ ਤੇ ਹੋਇਆ।
ਹੂੰ
ਸਾਈਡ ਤੇ ਜੇ ਦੂਜੇ ਵੀ ਹੋ ਜਾਣ ਤਾਂ ਇੱਥੇ ਮਤਲਬ ਰਿਜ਼ਲਟ ਤਾਂ ਵੀ ਚਮਤਕਾਰੀ ਰਿਜ਼ਲਟ ਮਿਲ ਸਕਦੇ ਆ ਮੈਡਮ।
ਹੂੰ ਜੀ ਬਿਲਕੁਲ। ਤੇ ਕੀ ਕਹਿਣਾ ਚਾਹੋਗੇ, ਦੇਖੋ ਇੱਥੇ ਚੁਣਾਵ ਨੂੰ ਲੈ ਕੇ ਅੱਜ ਸੁਖਬੀਰ ਬਾਦਲ ਆਪਣੇ ਉਮੀਦਵਾਰਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਨ ਜਾ ਰਹੇ ਨੇ।
ਮੀਟਿੰਗ ਤਾਂ ਦੇਖੋ, ਮੀਟਿੰਗ ਤਾਂ ਕਰ ਲੈਣ ਜੀ ਸਦਕੇ ਗੱਲ ਕਰਦੇ।
ਹੂੰ
ਹੁਣ ਉਹੀ ਬੰਦੇ ਹੋਏ ਜੀ 13 ਜਿਹੜਿਆਂ ਤੋਂ ਪੰਜਾਬ, ਜਿਹੜਿਆਂ ਨੂੰ ਪੰਜਾਬ ਪੰਥ ਨਹੀਂ ਮੰਨਦਾ, ਉਹ ਜੇ ਉਹਨਾਂ ਬੰਦੇ ਉਹੀ ਬੰਦੇ ਮੀਟਿੰਗ 'ਚ ਹੋਏ, ਆਮ ਨਵਾਂ ਬੰਦਾ ਕੋਈ ਮੀਟਿੰਗ 'ਚੋਂ ਹੋਈ ਨਾ, ਫਿਰ ਉਹ ਮੀਟਿੰਗ ਦਾ ਕਿਆ ਮੀਟਿੰਗ।
ਜੀ। ਹੂੰ ਜੀ। ਹੂੰ ਹਾਂਜੀ, ਇੱਕ ਕਾਲਰ ਜੁੜੇ ਨੇ ਸਰ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਰਾਮਪੁਰਾ ਡਿਸਟ੍ਰਿਕਟ ਬਠਿੰਡਾ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਪਹਿਲਾਂ ਤਾਂ ਤੁਹਾਡਾ Aone Punjabi TV ਤੇ। ਤੇ ਕੀ ਕਹਿਣਾ ਚਾਹੋਗੇ ਸਰ ਅੱਜ ਦੇ ਵਿਸ਼ੇ ਤੇ? ਸੁਖਬੀਰ ਬਾਦਲ ਜਿਹੜੇ ਨੇ ਉਹਨਾਂ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜਿਸ 'ਚੋਂ ਕਹਿ ਰਹੇ ਨੇ ਲੋਕਸਭਾ ਚੁਣਾਵ ਦੇ ਵਿੱਚ ਮੈਂ ਚੋਣ ਨਹੀਂ ਲੜਾਂਗਾ ਤੇ ਮੇਰੇ ਉਮੀਦਵਾਰ ਹੀ ਮੈਦਾਨ ਦੇ ਵਿੱਚ ਉਤਰਨਗੇ।
ਬਹੁਤ ਵਧੀਆ ਕੀਤਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਬਾਦਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਜੀ ਵੀ ਮਤਲਬ ਤੁਸੀਂ ਕਿਉਂ ਨਹੀਂ ਲੜ ਰਹੇ ਚੋਣ?
ਹੂੰ ਜੀ।
ਕੀ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਰਿਹਾ ਜਾਂ ਲੋਕਾਂ ਤੇ ਵਿਸ਼ਵਾਸ ਨਹੀਂ ਰਿਹਾ?
ਹੂੰ
ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਵੀ ਕਾਰਨ ਕੀ ਹੈ? ਤੁਸੀਂ ਪਾਰਟੀ ਦੇ ਤਾਂ ਮੁੱਖ ਨਾ, ਪਾਰਟੀ ਦੇ ਪ੍ਰਧਾਨ ਹੈ, ਤੇ ਜੇ ਘਰ ਦਾ ਜਿਹੜਾ ਵੱਡਾ ਮੈਂਬਰ ਆ ਉਹੀ ਘਰ ਤੋਂ ਬਾਹਰ ਹੋ ਜੇ ਤੇ ਪਿੱਛੇ ਮੈਂਬਰਾਂ ਦਾ ਕੀ ਬਣੇਗਾ ਫਿਰ?
ਹੂੰ ਜੀ। ਹੂੰ
ਹੈ ਜੀ।
ਜੀ ਬਿਲਕੁਲ।
ਸੋ ਚਲੋ ਇਹ ਸਿਆਸੀ ਖੇਡ ਹੈ, ਚਲੋ ਇਹ ਇਹਨਾਂ ਦੀ ਜਾਣੋ, ਇਹ ਜਾਣਨ, ਇਹਨਾਂ ਦਾ ਕੰਮ ਜਾਣੇ ਜੀ। ਪਰ ਜਿਹੜੀ ਇਹਨਾਂ ਲੋਕਾਂ ਨੇ ਜਿਹੜੀ ਪੰਥ ਨੂੰ ਜਿਹੜਾ ਲੱਗਦਾ ਵੀ ਕੁਛ ਨਾ ਕੁਛ ਢਾਹ ਕਿਤੇ ਨਾ ਕਿਤੇ ਜ਼ਰੂਰ ਲਾਈ ਹੈ, ਉਸ ਗੱਲ ਨਾਲ ਸਾਡੇ ਪੰਜਾਬੀਆਂ ਦੇ ਹਿੱਸੇ ਜ਼ਰੂਰ ਵਲੂੰਧਰੇ ਜਾਂਦੇ ਆ ਜੀ।
ਜੀ ਜੀ ਬਿਲਕੁਲ। ਦੇਖੋ, ਇੱਥੇ ਪਾਰਟੀ ਕੋਈ ਵੀ ਹੋਵੇ ਸਰ, ਅਕਾਲੀ ਦਲ ਹੋਵੇ ਜਾਂ ਕੋਈ ਵੀ ਪਾਰਟੀ ਹੋਵੇ, ਗੱਲ ਮੇਨ ਇਹ ਹੈ ਕਿ ਲੋਕਾਂ ਦੇ ਕੰਮ ਕਿਹੜੀ ਪਾਰਟੀ ਇੱਥੇ ਕਰੇਗੀ।
ਹਾਂਜੀ।
ਲੋਕ ਕਿਸੇ ਵੀ ਪਾਰਟੀ ਤੋਂ ਸੰਤੁਸ਼ਟ ਨਜ਼ਰ ਨਹੀਂ ਆਉਂਦੇ, ਕਿਉਂਕਿ ਕੋਈ ਵੀ ਪਾਰਟੀ ਇੱਥੇ ਸੁਚੱਜੇ ਢੰਗ ਨਾਲ ਜਿਹੜਾ ਕੰਮ ਹੈ ਉਹ ਨਹੀਂ ਕਰ ਪਾਉਂਦੀ। ਕੀ ਇੱਥੇ ਕਾਰਨ ਹੋ ਸਕਦੇ ਨੇ?
ਨਹੀਂ ਮੈਡਮ ਜੀ, ਇਸ ਗੱਲ ਨਾਲ ਤਾਂ ਨਹੀਂ ਮੈਂ ਥੋੜਾ ਤੁਹਾਡੇ ਨਾਲ ਸਹਿਮਤ।
ਹੂੰ
ਦੇਖੋ, ਪਹਿਲਾਂ ਵੀ ਸਰਕਾਰਾਂ ਦੀ ਇਹਨਾਂ ਨਾਲ ਮਤਲਬ ਵਰਤਿਆਂ, ਵੋਟਾਂ ਵੀ ਪਾਈਆਂ ਇਹਨਾਂ ਨੂੰ, ਲੇਕਿਨ ਜੋ ਮੌਕੇ ਦੀ ਸਰਕਾਰ ਹੈ ਨਾ ਜੀ, ਤੇ ਮੌਕੇ ਦੀ ਸਰਕਾਰ ਨੇ ਜੋ ਕੰਮ 2 ਸਾਲਾਂ ਦੇ ਵਿੱਚ ਆਪਣੇ 2-3 ਵਾਅਦੇ ਜੋ ਪੂਰੇ ਕੀਤੇ, ਮੇਰੇ ਖਿਆਲ 'ਚ ਇਹ ਤੋਂ ਪਹਿਲਾਂ ਨਹੀਂ ਕਿਸੇ ਨੇ ਕੀਤੇ।
ਜੀ। ਹੂੰ ਜੀ। ਹੂੰ
ਤਾਂ ਪਹਿਲਾਂ ਦੀਆਂ ਸਰਕਾਰਾਂ ਜੋ ਵੀ ਹੁੰਦੀਆਂ ਸੀਗੀਆਂ, ਉਹ 4.5 ਸਾਲਾਂ ਬਾਅਦ ਉਹ ਉਹਨਾਂ ਤੇ ਕੇਂਦਰਿਤ ਹੁੰਦੀਆਂ ਸੀ, ਨਾ ਕਿ ਕੁਰਸੀ ਤੇ ਬੈਠਣ ਸਾਰ।
ਜੀ ਬਿਲਕੁਲ।
ਤੇ ਇਹ ਸਰਕਾਰ ਜੋ ਹੈ, ਜਿਵੇਂ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਜੀ, ਹੈ ਜੀ, ਨੌਕਰੀਆਂ ਦਿੱਤੀਆਂ ਗਈਆਂ, ਤਾਂ ਮੇਰੇ ਖਿਆਲ ਦੇ ਵਿੱਚ ਮੈਂ 18-20 ਸਾਲਾਂ ਤੋਂ ਮੈਂ ਤਾਂ ਨਹੀਂ ਦੇਖਿਆ ਵੀ ਕਿਸੇ ਨੂੰ ਇੰਨੀਆਂ ਨੌਕਰੀਆਂ ਤੇ ਜਾਂ ਵਾਅਦੇ ਪੂਰੇ ਕੀਤੇ ਹੋਣ ਜੀ।
ਹੂੰ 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 ਜੀ।
ਹਾਂਜੀ। ਤੇ ਹਾਂ, ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਸਾਡੇ ਵੱਡੇ ਸਾਹਿਬ ਕਿੱਥੇ?
ਹੂੰ
ਮੈਂ ਉਹ ਨਹੀਂ ਦਿਖ ਰਹੇ, ਸੋਤਾ ਸਾਹਿਬ।
ਕਿਵੇਂ ਸਰ?
ਸੋਤਾ ਸਾਹਿਬ ਬਹਿੰਦੇ ਸੀ ਨਾ ਪਹਿਲਾਂ।
ਹਾਂਜੀ ਸਰ, ਇਹ ਲਾਈਵ ਤੋਂ ਬਾਅਦ ਮੈਂ ਤੁਹਾਡੇ ਨਾਲ ਕੰਟੈਕਟ ਕਰਾਂਗੀ ਤੇ ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਠੀਕ ਹੈ, ਉਹਨਾਂ ਨੂੰ ਕਹਿ ਜੀ ਤੁਹਾਨੂੰ।
ਹਾਂਜੀ, ਤੇ ਸਭ ਤੋਂ ਵੱਡੀ ਗੱਲ ਹੈ, ਦੇਖੋ ਇੱਥੇ ਜੇਕਰ ਆਪਾਂ ਚੁਣਾਵ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਇੱਥੇ ਕਹਿ ਰਹੇ ਨੇ, ਕਿਤੇ ਨਾ ਕਿਤੇ ਇਹ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਇੱਥੇ ਦੇਖੋ ਸੁਖਬੀਰ ਬਾਦਲ ਨੂੰ ਚੁਣਾਵ ਲੜਨਾ ਚਾਹੀਦਾ ਹੈ, ਤੇ ਦੂਜੇ ਪਾਸੇ ਇਹ ਕਹਿ ਰਹੇ ਨੇ ਕਿ ਇੱਥੇ ਫੈਸਲਾ ਉਹਨਾਂ ਵੱਲੋਂ ਕੁਝ ਸੋਚ ਸਮਝ ਕੇ ਹੀ ਲਿਆ ਗਿਆ। ਹਾਂਜੀ ਸੰਜੀਵ ਸ਼ਰਮਾ ਜੀ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਉਹਨਾਂ ਨੇ ਕੋਈ ਫੈਸਲਾ ਜਿਹੜਾ ਸੋਚ ਸਮਝ ਕੇ ਲਿਆ ਹੈ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਅਸੀਂ ਤਾਂ ਕਹਿੰਦੇ ਜੋ ਵੀ ਫੈਸਲਾ ਲੈਣ ਸੋਚ ਸਮਝ ਕੇ ਲੈਣ, ਜੋ ਪਾਰਟੀ ਦਾ ਕੱਦ ਕਿਤੇ ਨਾ ਕਿਤੇ ਉੱਚਾ ਕਰ ਸਕੇ ਜੀ।
ਹੂੰ ਜੀ।
ਕਿਉਂਕਿ ਦੇਖੋ, ਇਹ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਕਿਤੇ ਨਾ ਕਿਤੇ ਪੰਥ ਦੇ ਨਾਲ ਜੁੜੀ ਹੋਈ ਪਾਰਟੀ ਹੈ ਜੀ।
ਹੂੰ ਹਾਂਜੀ।
ਲੋਕ ਵਿਸ਼ਵਾਸ ਕਰਦੇ ਆ, ਭਰੋਸਾ ਕਰਦੇ ਆ ਪੰਥ ਤੇ ਜੀ।
ਹੂੰ ਜੀ।
ਜਦੋਂ ਉੱਥੇ ਆਪਣੀਆਂ ਕੁਰਸੀਆਂ ਜਾਂ ਆਪਣੀ ਮੈਂ ਦੇ ਵਿੱਚ ਕਿਤੇ ਨਾ ਕਿਤੇ ਆ ਜਾਂਦੀ ਹੈ ਜਾਂ ਆ ਗਈ ਹੈ ਨਾ ਪਾਰਟੀ ਦੇ ਵਿੱਚ, ਤਦ ਜਾ ਕੇ ਕਿਤੇ ਨਾ ਕਿਤੇ ਪਾਰਟੀ ਦਾ ਜਿਹੜਾ ਗ੍ਰਾਫ ਗਿਰਿਆ ਹੈ।
ਹੂੰ ਜੀ।
ਜਿਹੜੀ ਅਕਾਲੀ ਦਲ ਪਾਰਟੀ ਹੈ, ਕਿਤੇ ਨਾ ਕਿਤੇ ਸਰਕਾਰਾਂ ਦੇ ਟਾਈਮ ਅਸੀਂ ਇਹ ਨਹੀਂ ਕਹਿੰਦੇ ਵੀ ਕੁਝ ਕਰਿਆ ਨਹੀਂ ਇਹਨਾਂ ਨੇ।
ਹੂੰ ਜੀ।
ਚਲੋ ਜੇ ਮਾੜੇ ਕੰਮ ਕੀਤੇ ਆ ਜਾਂ ਕੁਝ ਨਹੀਂ ਕੀਤਾ, ਤਾਂ ਕਿਤੇ ਨਾ ਕਿਤੇ ਬਹੁਤ ਕੰਮ ਆ ਜਿਹੜੇ ਅੱਜ ਕੁਝ ਸਕੀਮਾਂ ਲਾਗੂ ਹੋਈਆਂ ਦੀਆਂ ਜਾਂ ਬਹੁਤ ਇਲਾਕਿਆਂ ਦੇ ਹਲਕਿਆਂ ਦੇ ਵਿੱਚ ਬਹੁਤ ਵਧੀਆ ਵਿਕਾਸ ਵੀ ਕੀਤਾ ਸੀ ਇਹਨਾਂ ਨੇ, ਏਦਾਂ ਦੀ ਗੱਲ ਨਹੀਂ।
ਹੂੰ
ਲੇਕਿਨ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਹੁਣ ਕਰਦੇ ਆ ਜਾਂ ਦੂਜੀਆਂ ਪਾਰਟੀਆਂ ਹੁਣ ਕਰਦੀਆਂ, ਜਿਹੜੀਆਂ ਸਰਕਾਰਾਂ ਹਟਾ ਚੁੱਕੀਆਂ, ਤਾਂ ਉਹਨਾਂ ਦੇ ਮੂੰਹ ਗੱਲੋਂ ਇਹ ਮੂੰਹ ਤੋਂ ਗੱਲ ਸ਼ੋਭਾ ਨਹੀਂ ਦਿੰਦੀ ਵੀ ਅਸੀਂ ਇਹ ਚੀਜ਼ ਨੂੰ ਠੀਕ ਕਰਾਂਗੇ।
ਹੂੰ ਜੀ।
ਅਗਰ ਠੀਕ ਕਰਾਂਗੇ ਤਾਂ ਤੁਸੀਂ ਆਪਣੀ ਸਰਕਾਰਾਂ 'ਚ ਕੀ ਕੀਤਾ?
ਹਾਂਜੀ, ਇੱਥੇ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸ਼ਰਮਾ ਜੀ, ਹੈਲੋ।
ਜੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਮਾਲਵਿੰਦਰ ਸੰਗਰੂਰ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ, ਸੰਗਰੂਰ ਤੋਂ ਬੋਲ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਸਰ, ਇੱਥੇ ਸੁਖਬੀਰ ਬਾਦਲ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ, ਵਿਸ਼ੇ ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਵਿਸ਼ਾ ਦੱਸ ਦਿਓ ਮੈਨੂੰ, ਦੱਸ ਦਿਓ ਮਾੜਾ ਜਿਹਾ ਵਿਸ਼ਾ ਦੇ ਕਾਹਦੇ ਵਾਸਤੇ ਆਇਆ ਜੀ।
ਹਾਂਜੀ, ਇੱਥੇ ਸਰ ਦੇਖੋ ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜਿਸ 'ਚੋਂ ਕਹਿ ਰਹੇ ਨੇ ਕਿ ਇਸ ਵਾਰ ਲੋਕ ਸਭਾ ਚੁਣਾਵ ਦੇ ਵਿੱਚ ਮੈਂ ਚੋਣ ਨਹੀਂ ਲੜਾਂਗਾ, ਬਲਕਿ ਮੈਂ ਆਪਣੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਇੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ।
ਦੇਖੋ ਜੀ, ਮਤਲਬ ਜੇ ਇਹਨੂੰ ਕੋਈ ਡਰ ਆ ਤਾਂ ਹੀ ਕਿਸੇ ਦੇ ਕੰਨੇ ਤੇ ਚਲਾ ਰਿਹਾ ਹੈ।
ਜੀ।
ਉਹ ਸਿਆਣੇ ਕਹਿੰਦੇ ਨੇ ਬੰਦੂਕ ਕਿਸੇ ਦੇ ਮੋਢੇ ਤੇ ਚਲਾਉਂਦੇ ਨੇ, ਇਹਨਾਂ ਨੂੰ ਪਤਾ ਸੀਸਾ ਦਿਖਾ ਰੱਖਿਆ ਲੋਕਾਂ ਨੇ।
ਹੂੰ
ਜੇਕਰ ਇਹ ਸਮੇਂ ਸਿਰ ਰਹਿੰਦੇ, ਅਸਤੀਫਾ ਦੇ ਦਿੰਦੇ ਪ੍ਰਧਾਨਗੀ ਤੋਂ।
ਹੂੰ ਹੂੰ
ਮੈਂ ਇੱਕ ਟਵੀਟ ਦੇਖੀ ਹੈ ਚੈਨਲਾਂ ਦੇ ਉੱਤੇ ਵੀ ਢੀਂਡਸਾ ਸਾਹਿਬ ਨੂੰ ਸਵਾਲ ਸਵਾਬ ਕਰ ਰਿਹਾ ਸੀ ਪੱਤਰਕਾਰ, ਕਹਿੰਦੇ ਤੁਸੀਂ ਤਾਂ ਕਹਿੰਦੇ ਤੇ ਅਸੀਂ ਮੁੜ ਕੇ ਅਕਾਲੀ ਦਲ ਤੇ ਜਾਣਾ ਨਹੀਂ, ਹੁਣ ਤੁਸੀਂ ਉਦੋਂ ਅੜੇ ਹੋਏ ਤੇ ਸੁਖਬੀਰ ਬਾਦਲ ਦੇ ਅਸਤੀਫੇ ਤੇ, ਤੇ ਹੁਣ ਤੁਸੀਂ ਕੀ ਕਰਨ ਆਏ ਹੋ?
ਹੂੰ ਹੂੰ ਜੀ।
ਉਹ ਪੱਤਰਕਾਰ ਨਾਲ ਹੋਰ ਇਹ ਲੋਟ ਗੱਲਾਂ ਕਰੀਆਂ ਦੀ ਘਬਰਾਹਟ ਜੀ ਜਿਵੇਂ ਦਿਖਦੀ ਹੁੰਦੀ ਆ, ਮੈਂ ਦੇਖਿਆ ਚੈਨਲਾਂ ਤੇ।
ਹੂੰ ਹੂੰ
ਹੁਣ ਇਹ ਜਿਹੜਾ ਢੀਂਡਸਾ ਸਾਹਿਬ ਆ ਆਪਦੇ ਪੁੱਤ ਦੇ ਮੋਹ ਜਾਲ ਦੇ ਵਿੱਚ ਫਸੇ ਹੋਏ ਨੇ ਵੀ ਅਕਾਲੀ ਦਲ ਦੇ ਵੀ ਸੁਖਬੀਰ ਬਾਦਲ ਨੂੰ ਭੰਡ ਰਹੇ ਨੇ ਕਿਤੇ ਮੇਰੇ ਪੁੱਤ ਦੀ ਵਾਰੀ ਆ ਜੇ।
ਜੀ। ਹੂੰ ਹਾਂਜੀ।
ਜੇ ਇਹਨਾਂ ਦੇ ਕੰਮ ਚੱਜ ਦੇ ਕਰੇ ਹੁੰਦੇ, ਇਹਨਾਂ ਨੂੰ ਲੋਕ ਕਾਹਨੂੰ ਇਹਨਾਂ ਨੂੰ ਮੂੰਹੋਂ ਲਾਉਂਦੇ?
ਹੂੰ
ਕੋਈ ਚੱਜ ਦੇ ਕੰਮ ਇਹਨਾਂ ਨੇ ਕਰੇ ਨਹੀਂ। ਸਿੱਖ ਕੌਮ ਦਾ ਜਿੰਨਾ ਇਹਨਾਂ ਨੇ ਘਾਣ ਕਰਿਆ ਨਹੀਂ ਹੋਇਆ ਹੋਊਗਾ।
ਹੂੰ
ਜਿਹੜੇ ਪ੍ਰਚਾਰਕ ਤੇ ਸਾਡੀ ਕੌਮ ਦੇ ਲਵੇ ਸਿੱਖ ਧਰਮ ਦਾ ਪ੍ਰਚਾਰ ਨਹੀਂ ਹੋਇਆ, ਤਾਂ ਇਹਨਾਂ ਨੂੰ ਇਹ ਲੋਕਾਂ ਨੇ ਸ਼ੀਸ਼ਾ ਦਿਖਾਇਆ।
ਹੂੰ ਜੀ।
ਤੇ ਮੈਂ ਤਾਂ ਇਹੀ ਕਹਿਣਾ ਵੀ ਦੇਖੋ, ਜੇ ਹੁਣ ਇਹਨੂੰ ਹਾਰ ਮੰਨਣੀ ਚਾਹੀਦੀ ਆ ਵੀ ਜੇ ਤੂੰ ਹੁਣ ਲੜਦਾ ਵੀ ਕਦੇ ਜਲਾਲਾਬਾਦ ਤੋਂ, ਕਦੇ ਬਠਿੰਡੇ ਤੋਂ, ਇਹਨੂੰ ਤਾਂ ਐ ਵੀ ਵਿਹਲਾ ਹੋ ਕੇ ਆਪਣੀ ਮਨਪ੍ਰੀਤ ਆਪਣੇ ਘਰ ਵਾਲੀ ਦੀ ਕਿਸੇ ਬਠਿੰਡੇ ਤੇ ਵੀ ਮੈਂ ਮਦਦ ਕਰ ਸਕਦਾ, ਪਰ ਨਹੀਂ, ਉਹ ਸਮਾਂ ਲੰਘ ਚੁੱਕਿਆ ਹੁਣ।
ਹੂੰ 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 ਜੀ।
ਹੁਣ ਲੋਕਾਂ ਨੂੰ ਇਹਨਾਂ ਦੀ ਅਸਲਤਾ ਦਾ ਪਤਾ ਲੱਗ ਗਿਆ।
ਹੂੰ
ਪਰ ਇਹ ਦਿਨ ਦੂਰ ਨਹੀਂ, ਇਦੋਂ ਵੀ ਥੱਲੇ ਆਉਣਗੇ ਇਹ।
ਹੂੰ
ਆਖਰ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਨੇ, ਇਹਦਾ ਅਸਤੀਫਾ ਦੇ ਕੇ ਪੈਣਗੀਆਂ, ਨਹੀਂ ਤਾਂ ਇਹਨਾਂ ਨੇ ਮੈਨੂੰ ਲੱਗਦਾ ਵੀ ਜੇ ਕਿਸੇ ਦੇ ਮੋਢੇ ਤੇ ਚਲਾ ਕੇ ਹੁਣ ਦੇਖਦੇ ਨੇ ਵੀ ਸਾਡਾ ਕੀ ਰੋਲ ਲੈਂਦਾ।
ਹੂੰ
ਇਹ ਲੋਕਾਂ ਨੇ ਇਹਨਾਂ ਤੋਂ ਪੂਰੇ ਜਾਣੂ ਹੋ ਗਏ।
ਜੀ।
ਮੈਂ ਇੱਕ ਦੇਖ ਰਿਹਾ ਸੀ ਲੱਖਾ ਸਿਧਾਣਾ ਦੀ ਵੀਡੀਓ ਇਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਕਰ ਰਹੇ ਨੇ, ਉਹ ਇੱਥੇ ਦੇ ਬਜ਼ੁਰਗ ਕੀ ਬੋਲ ਰਹੇ ਨੇ।
ਹੂੰ ਹੂੰ
ਪਰ ਜੇ ਇਹਨਾਂ ਦੇ ਕੰਮ ਚੱਜ ਦੇ ਕਰੇ ਹੁੰਦੇ, ਪਰ ਇਹਨਾਂ ਨੂੰ ਜ਼ਰੂਰ ਲੋਕ ਉਹ ਕਰਦੇ।
ਜੀ।
ਸ਼੍ਰੋਮਣੀ ਕਮੇਟੀ ਦੇ ਉੱਤੇ ਜਿੰਨਾ ਵੀ ਪ੍ਰਚਾਰ ਨਹੀਂ ਹੋਇਆ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ, ਨਾ ਇਹਨਾਂ ਤੋਂ ਆਪਦੀ ਪਾਰਟੀ ਦਾ, ਬਸ ਜਿੰਨਾ ਤੱਕ ਇਹ ਅਸਤੀਫਾ ਨਹੀਂ ਦਿੰਦੇ ਹੈਗੇ ਨਵੀਂ ਪਾਰਟੀ, ਜਿਹੜੇ ਵਧੀਆ ਵਰਕਰ ਨੇ ਅਕਾਲੀ ਦਲ ਦੇ, ਉਹਨਾਂ ਨੂੰ ਉਹਨਾਂ ਦੀ ਰਾਏ ਨਾਲ ਨਹੀਂ ਚੱਲਦੇ ਹੈਗੇ, ਓਨਾ ਚਿਰ ਇਹਨਾਂ ਦਾ ਤਾਂ ਇਹੀ ਹਾਲ ਰਹੂ, ਇਹ ਤੋਂ ਵੀ ਭੈੜਾ ਹਾਲ ਹੋਣਾ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਦੇਖਿਓ।
ਹੂੰ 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 ਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮਾਲਵਿੰਦਰ ਜੀ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਸੰਜੀਵ ਸ਼ਰਮਾ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਦੇਖੋ ਲੋਕਾਂ ਦੀ ਜਿਹੜੀ ਰਾਏ ਆਪਣੇ ਕੋਲ ਇੱਥੇ ਆ ਰਹੀ ਹੈ ਲਗਾਤਾਰ।
ਹੈਲੋ।
ਹੈਲੋ।
ਹਾਂਜੀ, ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਸੰਜੀਵ ਸ਼ਰਮਾ ਜੀ?
ਹਾਂਜੀ ਮੈਡਮ, ਦੇਖੋ ਵਿਸ਼ਾ ਜਿਹੜਾ ਅਕਾਲੀ ਦਲ ਪਾਰਟੀ ਦਾ ਹੋਇਆ ਜੀ ਅੱਜ ਦਾ।
ਜੀ।
ਦੇਖੋ, ਮੈਂ ਸੁਖਬੀਰ ਬਾਦਲ ਜੀ ਨੂੰ ਦੁਬਾਰਾ ਫੇਰ ਰਿਪੀਟ ਕਰੂੰਗਾ। ਅਗਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਰਣਜੀਤ ਗਿੱਲ ਗਿਲਕੋ ਦੇ ਮਾਲਕ ਹੈ ਜਿਹੜੇ, ਪਹਿਲਾਂ ਉਹ ਵਿਧਾਨ ਸਭਾ ਦੇ ਚੋਣਾਂ ਲੜੇ ਸੀ ਖਰੜ ਹਲਕੇ ਤੋਂ ਜੀ। ਕਿਤੇ ਨਾ ਕਿਤੇ ਉਹਨਾਂ ਨੂੰ ਟਿਕਟ ਦਿੰਦੇ ਆ ਜਾਂ ਉਹਨਾਂ ਦਾ ਨਾਮ ਆਉਂਦਾ ਜੀ ਟਿਕਟ ਦੇ ਵਿੱਚ, ਤਾਂ ਕਿਤੇ ਪਾਰਟੀ ਨੂੰ ਉੱਥੇ ਜਿੱਤ ਪ੍ਰਾਪਤ ਹੋ ਸਕਦੀ ਹੈ, ਕਿਉਂਕਿ ਗਿੱਲ ਸਾਹਿਬ ਇੰਨੇ ਮਤਲਬ ਵਧੀਆ ਇਨਸਾਨ ਹੈ, ਉਹਨਾਂ ਦੀ ਪਰਸਨਲ ਵੋਟ ਬਹੁਤ ਮਿਲ ਜੂਗੀ ਜੀ, ਲੋਕਾਂ ਦੇ ਦੁੱਖ ਸੁੱਖ ਸਹਾਈ ਹੁੰਦੇ ਆ ਜੀ ਪਹਿਲਾਂ ਤੋਂ ਹੀ।
ਹਾਂਜੀ, ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ, ਤੁਸੀਂ ਹਮੇਸ਼ਾ ਦਰਸ਼ਕਾਂ ਨੂੰ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈ ਉਹ ਦਿੰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਹਾਂਜੀ, ਅੱਜ ਦਾ ਆਪਣਾ ਜੋ ਵਿਸ਼ਾ ਸੀ ਉਹ ਇਹੀ ਸੀ ਕਿ ਇੱਥੇ ਲੋਕਸਭਾ ਚੁਣਾਵ ਹੁਣ ਸੁਖਬੀਰ ਬਾਦਲ ਨਹੀਂ ਲੜਨਗੇ ਤੇ ਲੋਕਾਂ ਦੀਆਂ ਜਿਹੜੀ ਆਪਣੇ ਕੋਲ ਰਾਏ ਹੈ ਉਹ ਵੀ ਕਾਫੀ ਆਈਆਂ ਨੇ ਤੇ ਸਭ ਦਾ ਇੱਥੇ ਅਲੱਗ-ਅਲੱਗ ਓਪੀਨੀਅਨ ਜਿਹੜਾ ਹੈ ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾਇਆ ਹੈ। ਤੇ ਤੁਸੀਂ ਇਸ ਵਿਸ਼ੇ ਬਾਰੇ ਜਿਹੜੀ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹੁਣ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।